ਵਾਹਿਗੁਰੂ ਜਪਦਿਆਂ ਥੱਕਦੇ ਨੇ ਲੋਕ, ਨਾ ਆ ਸੰਸਾਰ ਦੀਆਂ ਗੱਲਾਂ ਕਰਦੇ ਕੋਈ ਵੀ ਨਹੀਂ ਥੱਕਦਾ, ਕਦੇ ਨਹੀਂ ਜੀਭਾ ਥੱਕਦੀ। ਤੁਸੀਂ ਸਵੇਰ ਤੋਂ ਚਲੋ ਆਪਣੇ ਮਨ 'ਚ ਵਿਚਾਰ ਕਰਿਓ, ਸਾਡੇ ਨਾਲੋਂ ਤੁਸੀਂ ਸਭ ਉੱਤਮ ਬੈਠੇ ਹੋ, ਪਰ ਇਹ ਸੱਚਾਈ ਹੈ, ਸਵੇਰ ਤੋਂ ਰਾਤ ਪੈ ਗਈ ਹੈ, ਬਾਰਾਂ ਘੰਟੇ ਚੌਦਾਂ ਘੰਟੇ ਗੁਜ਼ਰ ਗਏ ਆਪਾਂ ਨੂੰ ਉੱਠਿਆਂ, ਤੇ ਯਾਦ ਕਰਿਓ ਸਵੇਰੇ ਸਾਰਾ ਦਿਨ ਵਿੱਚ ਚੌਦਾਂ ਵਾਰ ਵੀ ਵਾਹਿਗੁਰੂ ਕਿਹਾ। ਹੁਣ ਜਦੋਂ ਦੇ ਸੰਗਤ 'ਚ ਬੈਠੇ ਕਿੰਨੀ ਵਾਰ ਜਪ ਲਿਆ? ਕੰਮ ਕਾਰ ਕਰਦੇ ਆ, ਸੰਸਾਰ ਵਿੱਚ ਬੋਲਦੇ ਆ, ਵਿਚਰਦੇ ਆ, ਬਾਕੀ ਗੱਲਾਂ ਯਾਦ ਨੇ, ਵਾਹਿਗੁਰੂ ਦਾ ਨਾਮ ਵਿਸਰ ਜਾਂਦਾ ਹੈ। ਸਭ ਤੋਂ ਪਹਿਲਾਂ ਸਰੀਰ ਦੀ ਰਹਿਤ ਸ਼ੁਰੂ ਹੁੰਦੀ ਹੈ। ਜਪਣ ਵਾਲਾ ਘੱਟ ਬੋਲਣ ਕਰ ਦਿੰਦਾ ਹੈ, ਉਹ ਨਹੀਂ ਬਹੁਤਾ ਫਜ਼ੂਲ ਗੱਲਾਂ ਨਹੀਂ ਕਰਦਾ। ਜਪਣ ਵਾਲੇ ਦੀ ਸਰੀਰ ਦੀ ਰਹਿਤ ਹੈ, ਜ਼ਬਾਨ ਨਾਲ ਨਿੰਦਿਆ ਕਰਨੀ ਬੰਦ ਕਰ ਦਿੰਦਾ ਹੈ। ਇੱਥੇ ਤਾਂ ਨਿੰਦਿਆ ਚੋਂ ਰਸ ਆਉਂਦਾ ਹੈ। ਜਪਣ ਵਾਲੇ ਦੀ ਸਰੀਰ ਦੀ ਰਹਿਤ ਹੈ, ਉਹ ਕੌੜਾ ਬੋਲਣਾ ਬੰਦ ਕਰ ਦਿੰਦਾ ਹੈ। ਲੋਕੀ ਤਾਂ ਬੋਲਦੇ ਵੇਖੋ, ਜ਼ਬਾਨ ਦਾ ਅਸਲ ਰੂਪ ਵੇਖਣਾ ਹੋਵੇ ਨਾ, ਜਦੋਂ ਝਗੜਾ ਹੁੰਦਾ ਉਦੋਂ ਵੇਖੋ ਚੌਥੇ ਘਰ ਆਵਾਜ਼ ਸੁਣਦੀ ਹੈ। ਜਿਹੜਾ ਕਦੇ ਵੀ ਨਹੀਂ ਬੋਲਦਾ ਸੁਣਿਆ ਨਾ, ਉਹਦੀ ਆਵਾਜ਼ ਵੀ ਚੌਥੇ ਘਰ ਜਾਣੀ ਜਦੋਂ ਝਗੜਾ ਹੋਣਾ। ਫਿਰ ਉਹਦੀ ਆਵਾਜ਼ ਵੇਖਿਓ ਕਿੰਨੀ ਉੱਚੀ ਹੋ ਗਈ। ਇੱਕ ਵਾਰ ਹੁਣ ਆਖੋ ਸਤਨਾਮ ਸ੍ਰੀ। ਅੱਛਾ ਬੀਬੀ, ਜੇ ਲੜਨਾ ਹੋਵੇ ਕਿੱਥੇ ਆਵਾਜ਼ ਜਾਂਦੀ ਹੈ? ਜਾਂਦੀ ਨਾ ਉੱਚੀ ਆਵਾਜ਼, ਉਹ ਫਿਰ ਪਤਾ ਨਹੀਂ ਫਿਰ ਕਿੱਥੋਂ ਆਵਾਜ਼ ਨਿਕਲਦੀ ਅੰਦਰੋਂ। ਸਾਧ ਸੰਗਤ, ਇਹ ਜ਼ਬਾਨ ਦਾ ਅਸਲ ਰੂਪ, ਇਹਨੂੰ ਗੁਰੂ ਅਰਜਨ ਦੇਵ ਮਹਾਰਾਜ ਨੇ ਕਿਹਾ ਪਰਮ ਵਾਦੰ, ਝਗੜਾ ਕਰਨ ਲੱਗਿਆਂ ਸ਼ੇਰ ਹੈ, ਵਾਹਿਗੁਰੂ ਬੋਲਣ ਲੱਗਿਆਂ ਹੱਤਿਆ ਹੋ ਜਾਂਦੀ ਹੈ। ਹੋਰ ਸੁਣਿਓ, ਜਪਣ ਵਾਲਾ ਸਰੀਰ ਦਾ ਪਰਹੇਜ਼ ਰੱਖਦਾ, ਜੀਭਾਂ ਦੇ ਸਵਾਦ ਤੋਂ ਮੁਕਤ ਹੋਣ ਲੱਗ ਪੈਂਦਾ, ਛੱਡਦਾ ਉੱਤੇ ਕੰਟਰੋਲ ਰੱਖਦਾ। ਇਹ ਨਹੀਂ ਕਿ ਜੋ ਹੱਥ ਆਇਆ ਖਾਈ ਗਏ। ਇੱਥੇ ਤਾਂ ਲੋਕ ਪੈਲਸਾਂ ਵਿੱਚ ਜਾਂਦੇ ਨੇ, ਦਸ ਦਸ ਸਟਾਲ ਲੱਗੇ ਨੇ, ਔਰ ਦਸ ਸਟਾਲਾਂ, ਹੁਣ ਮਾਫ ਕਰਿਓ, ਇੱਕ ਬੰਦੇ ਦਾ ਖਾਣਾ ਚਾਰ ਸੌ ਤੋਂ ਸੱਤ ਸੌ ਗ੍ਰਾਮ ਹੈ ਵੱਧ ਤੋਂ ਵੱਧ, ਚਾਰ ਸੌ ਗ੍ਰਾਮ ਤੋਂ ਲੈ ਕੇ ਵੱਧ ਤੋਂ ਵੱਧ ਸੱਤ ਸੌ ਗ੍ਰਾਮ ਉਹ ਖਾਣਾ ਖਾ ਸਕਦਾ ਇੱਕ ਟਾਈਮ 'ਚ। ਪਰ ਲੋਕਾਂ ਨੇ ਦਸ ਦਸ ਸਟਾਲ ਲਾਏ ਨੇ ਵਿਖਾਵੇ ਵਾਸਤੇ, ਔਰ ਜਿਹੜੇ ਲੋਕ ਪੈਲਸਾਂ ਵਿੱਚ ਜਾਣਗੇ ਉਹ ਵੀ ਫਿਰ ਸਾਰੇ ਸਟਾਲਾਂ ਤੇ ਮੂੰਹ ਮਾਰਦੇ, ਗੁੱਸਾ ਨਾ ਕਰਿਓ, ਇੱਥੇ ਵੀ ਜੂਠਾ ਆ ਜੀ, ਪਹਿਲਾਂ ਟਿੱਕੀਆਂ ਭੱਲੇ ਵੀ ਖਾ ਲਏ, ਫਿਰ ਆਹ ਵੀ ਖਾ ਲਿਆ, ਗੋਲ ਗੱਪੇ ਵੀ ਖਾ ਲਏ, ਆਈਸਕ੍ਰੀਮ, ਬਾਅਦ ਚ ਭਾਵੇਂ ਦਵਾਈ ਲੈਣੀ ਪੈ ਜਾਏ, ਵੱਧ ਤੋਂ ਵੱਧ ਪਤਾ ਕਿਉਂ ਖਾਂਦੇ? ਕਹਿੰਦੇ ਸ਼ਗਨ ਪੂਰਾ ਕਰੋ, ਪੈਸੇ ਜੋ ਦਿੱਤੇ ਹੁੰਦੇ ਨੇ। ਇਹ ਸੰਸਾਰੀ ਲੋਕਾਂ ਦੀ ਰੀਤ ਹੈ। ਜਦੋਂ ਤੁਸੀਂ ਰਹਿਤਵੰਤ ਵੱਲ ਜਾਓਗੇ ਉਦੋਂ ਗੁਰਸਿੱਖ ਨਹੀਂ ਉਹ ਚੀਜ਼ਾਂ ਖਾਂਦੇ। ਮੈਂ ਇਹੋ ਜਿਹੇ ਗੁਰਸਿੱਖਾਂ ਦੇ ਦੀਦਾਰ ਕੀਤੇ, ਵਿਆਹਾਂ ਸ਼ਾਦੀਆਂ ਤੇ ਜਾਂਦੇ ਨੇ, ਇਹ ਨਹੀਂ ਕਿ ਉਹ ਨਹੀਂ ਛੱਡ ਦਿੱਤੀਆਂ ਨੇ, ਜਾਣਗੇ ਆਪਣਾ ਸ਼ਗਨ ਦੇਣਗੇ, ਕਿਤੇ ਪਾਣੀ ਲੱਗਾ ਘੁੱਟ ਪਾਣੀ ਪੀ ਲਿਆ, ਵੱਧ ਤੋਂ ਵੱਧ ਚਾਹ ਅੱਧ ਕੌਫੀ ਕੱਪ, ਅਦਰਵਾਈਜ਼ ਨਹੀਂ। ਉਹ ਘੁੰਮਣਗੇ ਸਭ ਨੂੰ ਘੁੰਮ ਕੇ, ਉਹਨਾਂ ਵੱਲੋਂ ਭਾਵੇਂ ਵੀਹ ਸਟਾਲ ਲੱਗੇ ਹੋਣ, ਉਹ ਨਹੀਂ ਉਹਨਾਂ ਚੀਜ਼ਾਂ ਨੂੰ ਖਾਂਦੇ। ਭਾਈ ਉਹਨੇ ਪਰਹੇਜ਼ ਰੱਖ ਲਿਆ।
ਉਹਨੇ ਪਹਿਲਾਂ ਪਰਹੇਜ਼ ਸ਼ੁਰੂ ਕਰ ਲਿਆ, ਸਰੀਰ ਦਾ ਭਵਨ ਸ਼ੁੱਧ ਕਰਨਾ ਸ਼ੁਰੂ ਕੀਤਾ। ਜੇ ਬਹੁਤ ਜ਼ਿਆਦਾ ਹੁਣ ਪੰਜ ਸੱਤ ਰੋਟੀਆਂ ਖਾ ਕੇ ਸਵੇਰੇ ਜਾਗ ਆ ਜਾਊਗੀ ਨਾਮ ਜਪਣ ਲਈ? ਉੱਠ ਹੀ ਨਹੀਂ ਹੋਣਾ। ਪੰਜ ਘੰਟੇ ਤਾਂ ਬਾਅਦ ਵਿੱਚ ਅੰਦਰ ਦੀ ਮਸ਼ੀਨ ਕੰਮ ਕਰਨਾ, ਕੰਮ ਕਰਕੇ ਰੈਸਟ ਕਰਦੀ, ਫਿਰ ਉਹ ਖਾਧੇ ਭੋਜਨ ਨੂੰ ਥਾਂ ਥਾਂ ਹੀ ਸਰੀਰ 'ਚ ਪਹੁੰਚਦਾ, ਫਿਰ ਨੀਂਦ ਆਉਂਦੀ। ਤਾਈਓ ਵੇਖੋਗੇ ਤੜਕੇ ਨੀਂਦ ਅੰਮ੍ਰਿਤ ਵੇਲੇ ਲੋਕਾਂ ਨੂੰ ਗੂੜ੍ਹੀ ਆਉਂਦੀ ਹੈ। ਕਿਉਂ ਗੂੜ੍ਹੀ ਨੀਂਦ ਆਉਂਦੀ ਹੈ? ਜਿਹੜਾ ਭੋਜਨ ਪ੍ਰਸ਼ਾਦਾ ਹੁਣ ਰੱਜ ਕੇ ਖਾਧਾ, ਉਹਦਾ ਅਸਰ ਜਾ ਕੇ ਛੇ ਘੰਟਿਆਂ ਬਾਅਦ ਹੋਣਾ। ਤੇ ਗੁਰਸਿੱਖ ਥੋੜਾ ਸਵੈ ਥੋੜਾ ਹੀ ਖਾਵੇ। ਉਹ ਥੋੜਾ ਖਾਂਦੇ ਨੇ, ਉਹਨਾਂ ਨੂੰ ਅਲਾਰਮ ਨਹੀਂ ਲਾਉਣੇ ਪੈਂਦੇ, ਆਪੇ ਹੀ ਜਾਗ ਆ ਜਾਂਦੀ ਹੈ। ਆਪਣੇ ਮਨਾਂ 'ਚ ਝਾਤ ਮਾਰਿਓ, ਅਸੀਂ ਅਲਾਰਮ ਵੀ ਲਾਈਏ ਤਾਂ ਬੰਦ ਕਰਕੇ ਫਿਰ ਸੌਂ ਜਾਂਦੇ। ਕਹਿੰਦੇ ਦੋ ਕੁ ਮਿੰਟ, ਉਹ ਦੋ ਕੁ ਮਿੰਟ ਉਹਦੇ ਪਤਾ ਲੱਗਦਾ ਛੇ ਸੱਤ ਵਜੇ ਹੁੰਦੇ। ਸਭ ਤੋਂ ਪਹਿਲਾਂ ਤੀਨ ਭਵਨ ਇੱਕ ਜੋਤੀ, ਤਿੰਨ ਭਵਨਾਂ ਦੇ ਅੰਦਰ ਉਹ ਜੋਤ ਹੈ। ਪਹਿਲਾਂ ਸਰੀਰ ਸ਼ੁੱਧ ਕਰ ਭਾਈ, ਸਰੀਰ ਨੂੰ ਸਾਧ, ਨੌ ਦਰਵਾਜ਼ੇ ਸਾਧ, ਸਾਧ ਸਧਾਇਆ। ਪਹਿਲਾਂ ਸਰੀਰ ਦੇ ਨੌ ਦਰਵਾਜ਼ੇ ਸਾਧਣੇ ਪੈਂਦੇ ਨੇ। ਪੁਜਾਰੀ ਸੁਣ ਰਿਹਾ ਸੀ, ਮਹਾਰਾਜ ਦੂਜਾ ਭਵਨ? ਕਹਿੰਦੇ ਦੂਸਰਾ ਭਵਨ ਅੰਦਰ ਦਾ ਮਨ, ਉਹ ਕਿਸੇ ਨੂੰ ਨਜ਼ਰ ਨਹੀਂ ਆਉਂਦਾ। ਸਰੀਰ ਦਾ ਭਵਨ ਨਜ਼ਰ ਆਉਂਦਾ, ਮਨ ਦਾ ਭਵਨ ਨਜ਼ਰ ਨਹੀਂ ਆ ਰਿਹਾ। ਮਨ ਦੇ ਭਵਨ ਨੂੰ ਸ਼ੁੱਧ ਕਰ, ਜਿਸ ਮਨ ਵਿੱਚ ਉਹ ਰਹਿੰਦਾ ਉਸ ਮਨ ਨੂੰ ਸ਼ੁੱਧ ਕਰ। ਮਹਾਰਾਜ ਉਹ ਕਿਵੇਂ ਹੋਣਾ? ਕਹਿੰਦੇ ਚਿੱਤ ਲਾ ਕੇ ਉਹਨੂੰ ਜਪ, ਉਹਦਾ ਭੈ ਰੱਖ। ਜਦੋਂ ਉਹਨੂੰ ਵਾਰ-ਵਾਰ ਯਾਦ ਕਰੇਗਾ, ਮਨ ਉਹਦੇ ਨਾਲ ਰਹਿਣ ਲੱਗ ਜਾਏਗਾ। ਇਹ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਤੂੰ ਮਨ ਮੇਰੇ। ਫਿਰ ਕੀ ਹੋਏਗਾ? ਦੁੱਖ ਸਭ ਵਿਸਾਰਨਾ, ਮਨ ਦੇ ਫੁਰਨੇ ਦੂਰ ਹੋਣ ਲੱਗ ਪੈਣਗੇ। ਪਹਿਲਾਂ ਮਲੀਨ ਫੁਰਨੇ ਆਉਂਦੇ ਨੇ, ਫਿਰ ਉਹ ਖਤਮ ਹੋਣ ਲੱਗ ਜਾਣੇ, ਹੌਲੀ ਹੌਲੀ ਮੱਧਮ ਹੋ ਜਾਣੇ। ਮਨ ਤੋਂ ਬਾਅਦ ਆਤਮ ਦਾ ਭਵਨ, ਜਿਹਦੇ ਵਿੱਚ ਪਰਮਾਤਮਾ ਰਹਿੰਦਾ ਹੈ। ਜਦੋਂ ਤਿੰਨੇ ਹੀ ਭਵਨ ਸ਼ੁੱਧ ਹੋ ਗਏ, ਫਿਰ ਤੀਨ ਭਵਨ ਇੱਕ ਜੋਤੀ, ਗੁਰਮੁਖ ਵਸਤ ਪ੍ਰਾਪਤ ਹੋਵੇ, ਚੁਣ ਲੈ ਮਾਣਕ ਮੋਤੀ। ਪੁਜਾਰੀ ਗੁਰੂ ਨਾਨਕ ਸਾਹਿਬ ਦੇ ਚਰਨੀ ਢਹਿ ਪਿਆ, ਮਹਾਰਾਜ ਆਪਣੀ ਸਿੱਖੀ ਬਖਸ਼ੋ। ਹਜ਼ੂਰ ਨੇ ਕਿਹਾ, ਨਹੀਂ ਭਾਈ, ਤੇਰਾ ਧਰਮ ਚੰਗਾ ਹੈ, ਤੂੰ ਗਾਇਤਰੀ ਮੰਤਰ ਹੀ ਪੜ੍ਹ, ਤੂੰ ਰਾਮ ਰਾਮ ਹੀ ਜਪ, ਲੋਕਾਂ ਨੂੰ ਰਾਮ ਰਾਮ ਜਪਾ। ਅਸੀਂ ਤੈਨੂੰ ਧਰਮ ਦਾ ਰਾਹ ਦੱਸਣ ਆਏ ਆ, ਲੋਕਾਂ ਨੂੰ ਅੱਗੇ ਰਾਹ ਦੱਸ। ਪਾਤਸ਼ਾਹ ਨੇ ਕਿਸੇ ਦਾ ਧਰਮ ਨਹੀਂ ਬਦਲਿਆ। ਉਹਨੂੰ ਕਿਹਾ ਅਸੀਂ ਨਹੀਂ ਤੈਨੂੰ ਸਿੱਖੀ ਦੇਣੀ, ਅਸੀਂ ਤਾਂ ਸਤਨਾਮ ਦਾ ਮੰਤਰ ਫਰਾਇਆ, ਪਰ ਅਸੀਂ ਤੈਨੂੰ ਆਪਣਾ ਮੰਤਰ ਨਹੀਂ, ਤੈਨੂੰ ਇੱਕੋ ਗੱਲ ਕਵਾਂਗੇ, ਰਾਮ ਕਹੋ, ਰਾਮ ਕਹੋ, ਰਾਮ ਕਹੋ। ਕਿਵੇਂ ਭਾਈ ਰੇ ਰਾਮ ਕਹੋ ਚਿੱਤ ਲਾਏ, ਹਰ ਜਸ ਵਖਰ ਲੈ ਚੱਲੋ, ਸ਼ਉ ਦੇਖੈ ਪਤਿਆਏ। ਚਿੱਤ ਲਾ ਕੇ ਪੰਡਤ ਜੀ ਕਹੋ ਸਤਨਾਮ ਸ੍ਰੀ ਵਾਹਿਗੁਰੂ, ਤੂੰ ਰਾਮ ਕਹਿ। ਭਾਈ ਰੇ ਰਾਮ ਕਹੋ ਰਾਮ ਕਹੋ ਚਿਤ ਲਾਏ, ਹਰ ਜਸ ਵਖਰ ਲੈ ਚੱਲੋ, ਸ਼ਉ ਦੇਖੈ ਪਤੀ ਆਏ। ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਮੰਦਰ ਵਿੱਚ ਗਏ, ਪੁਜਾਰੀ ਨੇ ਪੂਜਿਆ ਮੇਰੇ ਗੁਰੂ ਨਾਨਕ ਨੂੰ। ਮਸੀਤ ਵਿੱਚ ਗਏ, ਮੌਲਵੀ ਨੇ ਪੂਜਿਆ ਗੁਰੂ ਨਾਨਕ ਸਾਹਿਬ ਨੂੰ। ਜਦੋਂ ਮੱਕੇ ਗਏ ਨਾ, ਪਾਤਸ਼ਾਹ ਜਾਣ ਬੁੱਝ ਕੇ ਪੈਰ ਕਾਬੇ ਦੀ ਮਹਿਰਾਬ ਵੱਲ ਕਰਕੇ ਸੌਂ ਗਏ। ਸਵੇਰ ਹੋਈ, ਹਜ ਗੁਜ਼ਾਰਨ ਦਾ ਵਕਤ ਆਇਆ, ਝਾੜੂ ਦੇਣ ਲੱਗ ਪਿਆ ਕਾਜੀ ਆ ਕੇ, ਸਭ ਲੋਕਾਂ ਦਾ ਇਕੱਠ ਹੋਣ ਲੱਗਾ। ਵੇਖਿਆ ਇੱਕ ਬੰਦਾ ਪਿਆ, ਅਜੇ ਤੱਕ ਉੱਠਿਆ ਵੀ ਨਹੀਂ, ਉਜੂ ਸਾਜ ਵੀ ਨਹੀਂ ਕੀਤਾ, ਹੱਥ ਪੈਰ ਵੀ ਨਹੀਂ ਧੋਤੇ, ਸਿੱਧਾ ਮਹਿਰਾਬ ਵੱਲ ਪੈਰ ਕੀਤਾ। ਆਉਂਦਿਆਂ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਜ਼ੋਰ ਨਾਲ ਲੱਤ ਮਾਰ ਕੇ ਬੋਲਿਆ, ਕੌਣ ਕਾਫਰ ਹੈ, ਕਿਹੜਾ ਸੁੱਤਾ ਕਫਰ ਕੁਫਰ ਕਫਾਰੀ, ਖੁਦਾ ਦੇ ਘਰ ਵੱਲ ਪੈਰ ਕਰਕੇ ਪਏ, ਕੋਈ ਕਾਫਰ ਹੈ? ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਨੇ ਮੁਖ ਤੋਂ ਚਿੱਟੀ ਲੋਈ ਕੱਪੜਾ ਲਾਹਿਆ, ਮੁਸਕਰਾ ਕੇ ਬੋਲੇ, ਕਾਜੀ ਸਾਹਿਬ, ਜਿੱਧਰ ਖੁਦਾ ਦਾ ਘਰ ਨਹੀਂ, ਪੈਰ ਉੱਧਰ ਕਰ ਦਿਓ। ਜਿੱਧਰ ਖੁਦਾ ਦਾ ਘਰ ਨਹੀਂ ਹੈ, ਮੇਰੇ ਪੈਰ ਉੱਧਰ ਕਰ ਦਿਓ। ਹੁਣ ਉਹਨੂੰ ਗੁੱਸਾ ਤੇ ਆਉਣਾ ਸੁਭਾਵਿਕ ਸੀ ਨਾ, ਪਰ ਉਹਦੇ ਭਾਗ ਵੇਖੋ ਕਿੰਨੇ ਚੰਗੇ ਨੇ। ਪਤਾ ਕਿਉਂ? ਗੁਰੂ ਨਾਨਕ ਸਾਹਿਬ ਮਹਾਰਾਜ ਦੇ ਪੈਰਾਂ ਤੋਂ ਪਕੜ ਕੇ ਘੁਮਾਉਣ ਲੱਗਾ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਨੂੰ। ਉਹਦੇ ਭਾਗ ਵੇਖੋ ਕਿੰਨੇ ਵੱਡੇ, ਜਿਨ੍ਹਾਂ ਪੈਰਾਂ ਨੂੰ ਭਾਈ ਗੁਰਦਾਸ ਜੀ ਨੇ ਕਿਹਾ, ਜਿੱਥੇ ਬਾਬਾ ਪੈਰ ਧਰੇ ਪੂਜਾ ਆਸਣ ਥਾਪਣ ਸੋਆ, ਉਹ ਪੈਰ ਇੱਕ ਕਾਜੀ ਨੇ ਛੂਹਣ ਦਾ ਮੌਕਾ ਮਿਲ ਗਿਆ ਕਾਜੀ ਨੂੰ। ਗੁਰੂ ਨਾਨਕ ਸਾਹਿਬ ਦੇ ਚਰਨ ਛੂਹਣ ਦਾ ਮੌਕਾ ਮਿਲ ਗਿਆ। ਪਾਤਸ਼ਾਹ ਕਹਿ ਰਹੇ ਨੇ ਜਿੱਧਰ ਘਰ ਨਹੀਂ ਹੈ ਉਧਰ ਨੂੰ ਪੈਰ ਕਰ ਦੇ। ਉਹਨੂੰ ਕਿੰਨੇ ਭਾਗ ਚੰਗੇ, ਉਹ ਗੁਰੂ ਨਾਨਕ ਸਾਹਿਬ ਦੇ ਪੈਰ ਛੂਹਣ ਲੱਗਾ। ਗੁਰੂ ਨਾਨਕ ਜੀ ਨੇ ਸੁਣਿਆ ਪੇਖਿਆ। ਜਦੋਂ ਉਹਨੇ ਪਾਤਸ਼ਾਹ ਦੇ ਚਰਨ ਪਕੜੇ, ਭਾਈ ਗੁਰਦਾਸ ਸਾਹਿਬ ਲਿਖਦੇ, ਟੰਗੋ ਪਕੜ ਘਸੀਟਿਆ ਫਿਰਿਆ ਮੱਕਾ ਕਲਾ ਦਿਖਾਰੀ। ਪੈਰ ਪਕੜ ਕੇ ਘੁਮਾਉਣ ਲੱਗਾ, ਕੱਲਾ ਕਾਬੇ ਦੀ ਮਹਿਰਾਬ ਨਹੀਂ ਘੁੰਮਦੀ ਨਜ਼ਰ ਆਈ, ਕੱਲਾ ਮੱਕਾ ਨਹੀਂ ਘੁੰਮਦਾ ਨਜ਼ਰ ਆਇਆ, ਉਹਦੀ ਅੰਦਰ ਦੀ ਜਨਮਾਂ ਜਨਮਾਂ ਦੀ ਸੁਰਤ ਘੁੰਮ ਗਈ। ਉਹਨੇ ਪੈਰ ਛੱਡ ਕੇ ਉੱਚੀ ਆਵਾਜ਼ ਵਿੱਚ ਕਿਹਾ, ਅੱਲਾ ਅੱਲਾ, ਖੁਦਾ ਆ ਗਿਆ। ਲੋਕੀ ਇਕੱਠੇ ਹੋ ਗਏ, ਖੁਦਾ ਆ ਗਿਆ। ਜੀਵਨ ਕਾਜੀ ਕਹਿ ਰਹੇ ਖੁਦਾ ਆ ਗਿਆ। ਇੰਨੇ ਲੋਕ ਫਿਰ ਇਕੱਠੇ ਹੋ ਗਏ। ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਵੀ ਉੱਠ ਕੇ ਬਹਿ ਗਏ। ਭਾਈ ਮਰਦਾਨਾ ਕੋਲ ਬੈਠੇ ਨੇ। ਹੁਣ ਉਹ ਸਭ ਇਕੱਠੇ ਹੋ ਕੇ ਕਹਿੰਦੇ, ਬਾਬਾ ਤੁਸੀਂ ਇਹ ਜ਼ਾਹਰ ਕਲਾ ਵਰਤਾਈ ਹੈ, ਤੁਹਾਡੇ ਕਰਕੇ ਕਾਬਾ ਮੱਕਾ ਘੁੰਮਦਾ ਨਜ਼ਰ ਆਇਆ ਹੈ।
ਜਿੱਧਰ ਤੁਹਾਡੇ ਪੈਰ ਉੱਧਰ ਵਾਸਤੇ ਮਹਿਰਾਬ ਉੱਧਰ ਹੀ ਘੁੰਮ ਰਹੀ ਹੈ। ਅੰਦਰ ਦੀ ਸੁਰਤ ਘੁੰਮ ਗਈ, ਗਿਆਨ ਐਸਾ ਮਿਲਿਆ, ਚਰਨੀ ਝੁਕ ਗਏ। ਹੁਣ ਉਹ ਸਭ ਇਕੱਠੇ ਹੋ ਕੇ ਕੀ ਕਹਿੰਦੇ ਨੇ ਕਿ ਪੁੱਛਣ ਗੱਲ ਇਮਾਨ ਦੀ, ਕਾਜੀ ਮੁੱਲਾ ਇਕੱਠੇ ਹੋਈ। ਇਮਾਨ ਦੀ, ਧਰਮ ਦੀ ਗੱਲ ਪੁੱਛਣ ਲੱਗੇ। ਧਰਮ ਦੀ ਗੱਲ ਦੱਸੋ ਮਹਾਰਾਜ, ਇਕੱਠੇ ਹੋ ਕੇ ਪੁੱਛਦੇ। ਕਹਿੰਦੇ ਪੁੱਛਣ ਗੱਲ ਇਮਾਨ ਦੀ, ਪੜੋ ਕਾਜੀ ਮੁੱਲਾ ਇਕੱਠੇ ਹੋਈ, ਵੱਡਾ ਸਾਂਗ ਵਰਤਾਇਆ, ਲੱਖ ਨਾ ਸਕੈ ਕੁਦਰਤ ਕੋਈ। ਮਹਾਰਾਜ ਐਡਾ ਵੱਡਾ ਸਾਂਗ ਵਰਤਾਤਾ, ਐਡੀ ਵੱਡੀ ਕਲਾ ਕਿ ਫਿਰਿਆ ਮੱਕਾ ਕਲਾ ਦਿਖਾਰੀ। ਮਹਾਰਾਜ ਤੁਸੀਂ ਮੱਕਾ ਘੁਮਾ ਦਿੱਤਾ, ਐਡੀ ਵੱਡੀ ਕਲਾ। ਹੁਣ ਪੁੱਛਦੇ ਨੇ ਮਹਾਰਾਜ, ਮਹਾਰਾਜ ਧਰਮ ਦੀ ਗੱਲ ਦੱਸਿਓ, ਆ ਜਿਹੜੀ ਤੁਸੀਂ ਪਵਿੱਤਰ ਕਿਤਾਬ ਚੁੱਕੀ ਹੈ ਇਹਦੇ ਵਿੱਚ ਕੁਝ ਲਿਖਿਆ ਹੈ? ਪੁੱਛਣ ਫੋਲ ਕਿਤਾਬ ਨੂੰ, ਪੜੋ ਹਿੰਦੂ ਵੱਡਾ ਕਿ ਮੁਸਲਮਾਨ ਹੋਈ। ਜਵਾਬ ਸੁਣਿਓ ਗੁਰੂ ਨਾਨਕ ਸਾਹਿਬ ਦਾ। ਕਹਿੰਦੇ ਬਾਬਾ ਆਖੇ ਹਾਜੀਆ, ਸ਼ੁਭ ਅਮਲਾਂ ਬਾਝੋਂ ਦੋਨੋਂ ਰੋਈ। ਭਾਈ ਅਮਲ ਤੋਂ ਬਗੈਰ ਦੋਵੇਂ ਰੋਵੋਗੇ। ਤੇ ਸਭ ਤੋਂ ਕੀਮਤੀ ਗੱਲ ਹਜ਼ੂਰ ਕਹਿ ਕੇ ਉੱਠ ਖੜੇ, ਪਤਾ ਕੀ ਕਹਿੰਦੇ? ਮਹਾਰਾਜ ਸਾਡੀਆਂ ਪੰਜ ਵਕਤ ਦੀਆਂ ਨਮਾਜ਼ਾਂ, ਹੱਜ ਗੁਜ਼ਾਰਨੀਆਂ, ਰੋਜ਼ੇ ਰੱਖਣੇ ਪ੍ਰਵਾਨ ਹੋ ਜਾਣਗੇ? ਸ਼ੁਭ ਅਮਲ ਤੋਂ ਬਗੈਰ ਦੋਵੇਂ ਰੋਣਗੇ, ਭਾਵੇਂ ਹਿੰਦੂ ਭਾਵੇਂ ਮੁਸਲਮਾਨ। ਸਾਡੇ ਰੋਜ਼ੇ ਸਾਡੀਆਂ ਨਮਾਜ਼ਾਂ ਮਹਾਰਾਜ ਪ੍ਰਵਾਨ ਹੋ ਜਾਣਗੀਆਂ? ਹਜ਼ੂਰ ਨੇ ਫਿਰ ਆਹ ਗੱਲ ਕਹਿ ਕੇ ਉੱਠ ਕੇ ਤੁਰ ਪਏ। ਸਾਹਿਬ ਕਹਿੰਦੇ ਹਿੰਦੂ ਮੁਸਲਮਾਨ ਦੋਏ, ਦਰਗਾਹ ਅੰਦਰ ਲੈਣ ਨਾ ਢੋਈ, ਦਰਗਾਹ ਅੰਦਰ ਲੈਣ ਨਾ ਢੋਈ, ਦਰਗਾਹ ਅੰਦਰ ਲੈਣ ਨਾ ਢੋਈ। ਮਗਰ ਭੱਜੇ ਕਾਜੀ ਚਰਨ ਪਕੜ ਕੇ ਕਹਿੰਦੇ ਨਹੀਂ ਮਹਾਰਾਜ ਇੰਜ ਨਾ ਕਹੋ, ਮਹਾਰਾਜ ਦਰਗਾਹ 'ਚ ਢੋ ਨਹੀਂ ਮਿਲਣੀ ਸਾਨੂੰ। ਸਾਹਿਬ ਕਹਿੰਦੇ ਕਰਨ ਬਖੀਲੀ ਆਪ ਵਿੱਚ, ਤੁਸੀਂ ਧਰਮ ਦੇ ਨਾਂ ਤੇ ਬਖੀਲੀ ਕਰੀ ਜਾਂਦੇ ਹੋ। ਉਹ ਕਹਿੰਦੇ ਨੇ ਅਸੀਂ ਵੱਡੇ, ਤੁਸੀਂ ਕਹਿੰਦੇ ਅਸੀਂ ਵੱਡੇ। ਕੋਈ ਕਹਿੰਦਾ ਸਾਡਾ ਗ੍ਰੰਥ ਵੱਡਾ ਹੈ, ਕੋਈ ਕਹਿੰਦਾ ਸਾਡਾ ਵੱਡਾ ਹੈ। ਕਰਨ ਬਖੀਲੀ ਆਪ ਵਿੱਚ। ਤਾਂ ਹੁਣ ਉਹ ਸੁੰਨ ਹੋ ਗਏ, ਹੱਥ ਜੋੜ ਕੇ ਕਹਿੰਦੇ ਮਹਾਰਾਜ ਅੱਜ ਤੋਂ ਬਾਅਦ ਬਖੀਲੀ ਨਹੀਂ ਕਰਾਂਗੇ, ਈਰਖਾ ਨਹੀਂ ਕਰਾਂਗੇ। ਪਾਤਸ਼ਾਹ ਪਰ ਇਮਾਨ ਦੀ ਗੱਲ ਦੱਸ ਕੇ ਜਾਓ, ਸਾਨੂੰ ਦੱਸੋ ਅਸੀਂ ਸਚਿਆਰ ਕਿਵੇਂ ਹੋਈਏ। ਸਾਡੀ ਪੜ੍ਹੀ ਨਮਾਜ਼, ਰੱਖੇ ਰੋਜ਼ੇ, ਗੁਜ਼ਾਰਿਆ ਹਜ, ਅੱਲਾ ਦੇ ਘਰ ਪ੍ਰਵਾਨ ਹੋ ਜਾਏ, ਸਾਨੂੰ ਦਰਗਾਹ 'ਚ ਢੋਈ ਮਿਲ ਜਾਏ। ਪਾਤਸ਼ਾਹ ਕਹਿੰਦੇ ਫਿਰ ਸੁਣੋ, ਇੱਕੋ ਹੀ ਗੱਲ ਹੈ, ਮੁਸਲਮਾਨ ਮੋਮ ਦਿਲ ਹੋਵੇ, ਅੰਤਰ ਕੀ ਮਲ ਦਿਲ ਤੇ ਧੋਵੇ। ਦਿਲ ਤੋਂ ਮੈਲ ਧੋਵੋ, ਦਿਲ ਮੋਮ ਵਰਗਾ ਨਰਮ ਹੋਣਾ ਚਾਹੀਦਾ। ਓਏ ਕਿਸੇ ਦੇ ਦੁੱਖ ਵਿੱਚ ਤੁਹਾਡਾ ਦਿਲ ਪਿਘਲ ਜਾਣਾ ਚਾਹੀਦਾ। ਜੇ ਕਿਸੇ ਦੇ ਦੁੱਖ ਵਿੱਚ ਖੁਸ਼ੀ ਮਨਾ ਰਹੇ, ਤੁਸੀਂ ਮੁਸਲਮਾਨ ਨਹੀਂ।
ਤੁਹਾਨੂੰ ਦਰਗਾਹ 'ਚ ਢੋਈ ਨਹੀਂ ਮਿਲਣੀ। ਦੂਜੇ ਦੇ ਦੁੱਖ ਵਿੱਚ ਦਿਲ ਪਿਘਲ ਜਾਣਾ ਚਾਹੀਦਾ। ਜੇ ਗੁਆਂਢੀ ਦੇ ਘਰ ਵਿੱਚ ਦੁੱਖ ਹੈ ਨਾ, ਤੁਹਾਡਾ ਮਨ ਪਿਘਲਣਾ ਚਾਹੀਦਾ। ਮਾਫ ਕਰਿਓ, ਮੈਂ ਕਈ ਵਾਰ ਕਹਿੰਦਾ ਹੁੰਦਾ, ਜੇ ਸਵੇਰੇ ਸਵੇਰੇ ਹਨੇਰੇ ਹਨੇਰੇ ਆਪਣੇ ਘਰ ਦਾ ਕੂੜਾ ਕੱਢ ਕੇ ਗੁਆਂਢੀਆਂ ਮੂਹਰੇ ਲਾਉਣਾ, ਫਿਰ ਗੁਰਦੁਆਰੇ ਝਾੜੂ ਫੇਰਨ ਦਾ ਕੋਈ ਫਾਇਦਾ ਨਹੀਂ। ਕਈ ਵਾਰ ਇਹ ਹੁੰਦਾ ਵਾ, ਜੇ ਕਿਹੜਾ ਲੋਕੀ ਉੱਠੇ ਨੇ, ਉਧਰ ਨੂੰ ਕੂੜਾ ਕਰਦੇ ਹੋ, ਗੁਰਦੁਆਰੇ ਫਿਰ ਝਾੜੂ ਫੇਰਨ ਦਾ ਕੋਈ ਫਾਇਦਾ ਨਹੀਂ। ਗੁਆਂਢੀ ਦੇ ਘਰ ਦਾ ਦੁੱਖ ਤੁਹਾਡਾ ਦਿਲ ਪਿਘਲਣਾ ਚਾਹੀਦਾ। ਕਿਸੇ ਦੇ ਦੁੱਖ ਵਿੱਚ ਕੋਈ ਖੁਸ਼ੀ ਮਨਾ ਰਿਹਾ, ਉਹ ਬੰਦਾ ਧਰਮੀ ਨਹੀਂ ਹੋ ਸਕਦਾ। ਦਇਆ ਤੋਂ ਧਰਮ ਸ਼ੁਰੂ ਹੁੰਦਾ। ਧੌਲ ਧਰਮ ਦਇਆ ਕਾ ਪੂਤ, ਸੰਤੋਖ ਥਾਪ ਰੱਖਿਆ ਜਿਨ ਸੂਤ। ਮੁਸਲਮਾਨ ਮੋਮ ਦਿਲ ਹੋਵੇ, ਅੰਤਰ ਕੀ ਮਲ ਦਿਲ ਤੇ ਧੋਵੇ। ਕਾਜੀਓ ਮੌਲਾਣਿਓ, ਓਏ ਮੌਲਵੀਓ, ਇੱਥੇ ਹੱਜ ਗੁਜ਼ਾਰਨ ਵਾਲਿਓ, ਦਰਗਾਹ 'ਚ ਢੋਈ ਤਾਂ ਮਿਲਣੀ ਹੈ ਜੇ ਦਿਲ ਵਿੱਚ ਦਇਆ ਹੋਏਗੀ। ਦਿਲ 'ਚ ਦਇਆ। ਗੁਰੂ ਨਾਨਕ ਸਾਹਿਬ ਦੇ ਚਰਨੀ ਢਹਿ ਪਏ, ਮਹਾਰਾਜ ਅੱਜ ਤੋਂ ਬਾਅਦ ਨਹੀਂ ਬਖੀਲੀ ਕਰਦੇ, ਅੱਜ ਤੋਂ ਬਾਅਦ ਕਿਸੇ ਦੇ ਦੁੱਖ 'ਚ ਖੁਸ਼ ਨਹੀਂ ਹੋਵਾਂਗੇ। ਪਾਤਸ਼ਾਹ ਇੱਕ ਨਜ਼ਰ ਕਰੋ, ਤੁਸੀਂ ਚੱਲੇ ਹੋ, ਫਿਰ ਪਤਾ ਨਹੀਂ ਦੁਬਾਰਾ ਦੀਦਾਰ ਹੋਣ ਜਾਂ ਨਾ ਹੋਣ। ਅਸੀਂ ਜਿੰਨਿਆਂ ਨੇ ਤੁਹਾਡੇ ਦਰਸ਼ਨ ਕੀਤੇ ਨੇ, ਦਸ, ਵੀਹ, ਤੀਹ, ਚਾਲੀ, ਪੰਜਾਹ, ਸੱਠ ਸਾਲਾਂ ਨੂੰ ਇਹ ਵੇਖਣ ਵਾਲੇ ਸੰਸਾਰ ਤੋਂ ਮਰ ਜਾਣਗੇ, ਫੌਤ ਹੋ ਜਾਣਗੇ। ਪਾਤਸ਼ਾਹ ਆਪਣੇ ਚਰਨਾਂ ਦਾ ਜੋੜਾ ਦੇ ਕੇ ਜਾਓ, ਅਸੀਂ ਮੱਕੇ ਵਿੱਚ ਰੱਖਣਾ। ਪਾਤਸ਼ਾਹ ਪੁੱਛਦੇ ਕਿਉਂ? ਕਹਿੰਦੇ ਮਹਾਰਾਜ ਅਸੀਂ ਤਾਂ ਪੰਜਾਹ ਸੱਠ ਸਾਲਾਂ ਨੂੰ ਸਭ ਨੇ ਜਿਨ੍ਹਾਂ ਵੇਖਿਆ ਤੁਹਾਨੂੰ ਉਹ ਮਰ ਜਾਣਗੇ, ਪਰ ਤੁਹਾਡਾ ਜੋੜਾ ਨਿਸ਼ਾਨੀ ਰੱਖਣੀ ਹੈ ਤਾਂ ਜੋ ਸਾਡੀਆਂ ਪੀੜ੍ਹੀਆਂ ਤੱਕ ਯਾਦ ਰਵੇ ਕਿ ਕਦੇ ਮੱਕੇ ਵਿੱਚ ਵੀ ਖੁਦਾ ਦੇ ਚਰਨ ਪਏ ਸੀ, ਕਦੇ ਮੱਕੇ ਵਿੱਚ ਵੀ ਅੱਲਾ ਆਇਆ ਸੀ। ਮਹਾਰਾਜ ਆਪਣਾ ਜੋੜਾ ਦੇ। ਦੇਖੋ ਮੱਕੇ ਵਿੱਚ ਵੀ ਗੁਰੂ ਨਾਨਕ ਸਾਹਿਬ ਨੂੰ ਪੂਜਿਆ, ਮੰਦਰ ਵਿੱਚ ਪੁਜਾਰੀਆਂ ਨੇ ਪੂਜਿਆ, ਮੱਠਾਂ ਵਿੱਚ ਜੋਗੀਆਂ ਨੇ ਹੱਥ ਜੋੜ ਕੇ ਕਿਹਾ ਸਿੱਧ ਬੋਲਣ ਸ਼ੁਭ ਵਚਨ, ਧੰਨ ਨਾਨਕ ਤੇਰੀ ਵੱਡੀ ਕਮਾਈ। ਅੱਜ ਉਹ ਮੁਸਲਮਾਨ ਕਾਜੀ ਸਭ ਹੱਥ ਜੋੜ ਕੇ ਕਹਿੰਦੇ ਮਹਾਰਾਜ ਜੋੜਾ ਦੇ ਜਾਓ। ਪਾਤਸ਼ਾਹ ਨੇ ਫਿਰ ਪੈਰਾਂ ਦਾ ਜੋੜਾ ਦਿੱਤਾ ਉਹਨਾਂ ਨੂੰ, ਖੜਾਮ ਦਿੱਤੀ ਆਪਣੀ। ਸਦੀਆਂ ਤੱਕ ਮੱਕੇ ਵਿੱਚ ਰੱਖ ਕੇ ਮੁਸਲਮਾਨ ਪੂਜਦੇ ਰਹੇ, ਲੋਕਾਂ ਨੂੰ ਕਹਿੰਦੇ ਰਹੇ ਮੱਕੇ ਵਿੱਚ ਵੀ ਅੱਲਾ ਆਇਆ ਸੀ, ਮੱਕੇ ਵਿੱਚ ਸਾਖਸ਼ਾਤ ਖੁਦਾ ਆਇਆ ਸੀ। ਕੌਣ? ਹਜ਼ਰਤ ਗੁਰੂ ਨਾਨਕ ਬਾਬਾ। ਸਾਧ ਸੰਗਤ, ਭਾਈ ਗੁਰਦਾਸ ਸਾਹਿਬ ਨੇ ਲਿਖਿਆ ਧਰੀ ਨਿਸ਼ਾਨੀ ਕੌਂਸ ਦੀ। ਕੌਂਸ ਕੀ ਕਹਿੰਦੇ? ਪੈਰਾਂ ਦੀ ਖੜਾਮ ਨੂੰ। ਧਰੀ ਨਿਸ਼ਾਨੀ ਕੌਂਸ ਦੀ ਮੱਕੇ ਅੰਦਰ ਪੂਜ ਕਰਾਈ, ਘਰ ਘਰ ਬਾਬਾ ਪੂਜੀਐ ਹਿੰਦੂ ਮੁਸਲਮਾਨ ਗਵਾਈ। ਪੂਜੀਐ ਘਰ ਘਰ ਬਾਬਾ ਪੂਜੀਐ, ਘਰ ਘਰ ਬਾਬਾ ਪੂਜੀਐ, ਘਰ ਘਰ ਹਿੰਦੂ ਮੁਸਲਮਾਨ ਗਵਾਈ, ਘਰ ਘਰ ਬਾਬਾ ਪੂਜੀਐ, ਘਰ ਘਰ ਬਾਬਾ ਪੂਜੀਐ। ਹਿੰਦੂ ਮੁਸਲਮਾਨ ਗਵਾਈ, ਘਰ ਘਰ ਬਾਬਾ, ਘਰ ਘਰ। ਤੁਸੀਂ ਪ੍ਰਸ਼ਾਦਾ ਪਾਣੀ ਛਕਿਆ ਰੱਜ ਕੇ? ਲੰਗਰ ਸੀਗਾ ਜੀ, ਪ੍ਰਸ਼ਾਦਾ ਸੀਗਾ, ਛਕਿਆ ਬੇਟੇ ਸਾਰਿਆਂ ਨੇ ਰੱਜ ਕੇ ਛਕਿਆ? ਫਿਰ ਤਕੜੇ ਹੋ ਕੇ ਬੋਲੋ, ਘਰ ਘਰ ਬਾਬਾ ਪੂਜੀਐ, ਘਰ ਘਰ ਬਾਬਾ ਪੂਜੀਐ, ਘਰ ਘਰ ਬਾਬਾ ਪੂਜੀ, ਹਾਂ ਘਰ ਘਰ। ਪਤਾ ਕਿਉਂ ਬੋਲਣਾ? ਜਿਸ ਦਾ ਦਿੱਤਾ ਖਾਵਣਾ ਤਿਸ ਕਹੀਏ ਸ਼ਾਬਾਸ਼। ਜਿਹਦਾ ਦਿੱਤਾ ਖਾਧਾ ਉਹ ਗੁਰੂ ਨਾਨਕ ਦੀ ਆਪਾਂ ਵਡਿਆਈ ਕਰੀਏ ਪਾਤਸ਼ਾਹ ਜੀ। ਭਾਈ ਜਿਹਦਾ ਦਿੱਤਾ ਖਾ ਕੇ ਉਹਨੂੰ ਸ਼ਾਬਾਸ਼ ਨਾ ਕਹੀਏ, ਉਹਦੀ ਵਡਿਆਈ ਨਾ ਕਰੀਏ, ਤੇ ਫਿਰ ਆਪਾਂ ਸਵੇਰੇ ਕਹੀਏ ਵੀ ਬਈ ਲੰਗਰ ਨੇ ਐ ਹੋ ਗਿਆ, ਲੰਗਰ ਛਕ ਕੇ ਐ ਹੋ ਗਿਆ, ਕੁਛ ਨਹੀਂ। ਇਹ ਪ੍ਰਸ਼ਾਦ ਛਕੋਗੇ ਸੁੱਖ ਹੀ ਸੁੱਖ ਹੈ। ਕਦੋਂ? ਜਿਸ ਦਾ ਦਿੱਤਾ ਖਾਵਣਾ ਤਿਸ ਕਹੀਏ ਸ਼ਾਬਾਸ਼। ਰੱਜ ਕੇ ਗੁਰੂ ਨਾਨਕ ਸਾਹਿਬ ਦੀ ਵਡਿਆਈ ਕਰੀਏ, ਚਿੱਤ ਜੋੜ ਕੇ ਕਹੋ, ਘਰ ਘਰ ਬਾਬਾ ਪੂਜੀਐ, ਘਰ ਘਰ ਬਾਬਾ ਪੂਜੀਐ, ਘਰ ਘਰ ਬਾਬਾ ਪੂਜੀਐ, ਘਰ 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 ਬਾਬਾ ਪੂਜੀਐ, ਘਰ ਘਰ ਬਾਬਾ ਪੂਜੀਐ, ਘਰ ਘਰ ਬਾਬਾ ਪੂਜੀਐ, ਘਰ। ਹਿੰਦੂ ਮੁਸਲਮਾਨ ਗਾਈ, ਘਰ ਘਰ ਬਾਬਾ ਪੂਜੀਐ, ਘਰ ਘਰ ਬਾਬਾ ਪੂਜੀਐ। ਹਿੰਦੂ ਮੁਸਲਮਾਨ ਗਵਾਈ, ਘਰ ਘਰ ਵਾਹ ਵਾਹ ਘਰ ਘਰ। ਧਰੀ ਨਿਸ਼ਾਨੀ ਕੌਸ ਦੀ, ਧਰੀ ਨਿਸ਼ਾਨੀ ਕੌਸ ਦੀ, ਧਰੀ ਨਿਸ਼ਾਨੀ ਕੌਸ ਦੀ, ਧਰੀ ਮੱਕੇ ਅੰਦਰ ਪੂਜ ਕਰਾਈ, ਘਰ ਘਰ ਬਾਬਾ ਪੂਜੀਐ, ਘਰ ਘਰ ਬਾਬਾ ਪੂਜੀਐ। ਮੱਕੇ ਅੰਦਰ ਪੂਜ ਕਰਾਈ, ਘਰ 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 ਘਰ। ਸਾਰੇ ਜਪਿਓ, ਧੰਨ ਗੁਰੂ ਨਾਨਕ, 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 ਧੰਨ ਗੁਰੂ।
ਧੰਨ ਗੁਰੂ ਨਾਨਕ, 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 ਧੰਨ ਗੁਰੂ ਧੰਨ ਗੁਰੂ ਨਾਨਕ, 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 ਧੰਨ ਗੁਰੂ ਧੰਨ ਗੁਰੂ ਨਾਨਕ, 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 ਧੰਨ ਗੁਰੂ ਧੰਨ ਗੁਰੂ ਨਾਨਕ, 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 ਧੰਨ ਗੁਰੂ। ਮੱਕੇ ਅੰਦਰ ਭੋਜ ਕਰਾਈ, ਘਰ ਘਰ ਬਾਬਾ ਪੂਜੀਐ, ਘਰ ਘਰ ਬਾਬਾ ਪੂਜੀਐ। ਮੱਕੇ ਅੰਦਰ ਭੋਜ ਕਰਾਈ, ਘਰ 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 ਘਰ। ਆਖੋ ਸਤਨਾਮ ਸ੍ਰੀ ਵਾਹਿਗੁਰੂ, ਫਿਰ ਆਖੋ ਸਤਨਾਮ ਸ੍ਰੀ। ਬਲਿਓ ਚਿਰਾਗ ਅੰਧਿਆਰ ਮੈਂ ਸਭ ਕਲ ਉਧਰੀ ਇਕ ਨਾਮ ਧਰਮ ਪ੍ਰਗਟ ਸਗਲ ਹਰ ਭਵਨ ਮੈਂ ਜਨ ਨਾਨਕ ਗੁਰ ਪਾਰ ਬ੍ਰਹਮ। ਪ੍ਰਗਟ ਭਈ ਸਗਲੇ ਜੁਗ ਅੰਤਰ ਗੁਰੂ ਨਾਨਕ ਕੀ ਵਡਿਆਈ। ਸਤਿਗੁਰ ਕਿਰਪਾ ਬਖਸ਼ਿਸ਼ ਕਰਨ, ਆਪਾਂ ਵਡਿਆਈ ਕਰਾਂਗੇ, ਵਾਹ ਵਾਹ ਕਵਾਂਗੇ, ਇਹਦੇ ਵਿੱਚ ਆਪਣਾ ਭਲਾ ਹੋਣਾ ਹੈ। ਪਤਾ ਕੀ? ਅੱਗੇ ਸੁੱਖ ਪਾਛੈ ਸੁਖ ਸਹਿਜ। ਸਭ ਤੋਂ ਸੌਖੀ ਭਗਤੀ ਹੈ ਸੰਗਤ ਵਿੱਚ ਬਹਿ ਕੇ ਜਪਣਾ ਸਤਨਾਮ ਸ੍ਰੀ, ਸਭ ਤੋਂ ਸੌਖੀ ਤੇ ਫਲ ਜ਼ਿਆਦਾ। ਪਤਾ ਕਿਉਂ? ਇੱਕ ਵਾਰ ਕਿਹਾ ਆਪਾਂ ਸਤਨਾਮ ਸ੍ਰੀ, ਕਿੰਨੀ ਵਾਰ ਸੁਣਾਈ ਦਿੱਤਾ? ਇੱਕ ਵਾਰ ਕਿਹਾ, ਕਿੰਨੀ ਵਾਰ ਵਰਸ ਸੁਣਿਆ? ਬਹੁਤ ਵੱਡਾ ਫਲ ਹੈ ਸੰਗਤ ਵਿੱਚ ਬਹਿ ਕੇ ਜਪੇ ਨਾਮ ਦਾ। ਔਰ ਸਾਧ ਸੰਗਤ, ਜੇ ਆਪਾਂ ਗੁਰੂ ਨੂੰ ਵਾਹ ਵਾਹ ਕਵਾਂਗੇ, ਆਪਾਂ ਨੂੰ ਇਹਦਾ ਫਾਇਦਾ ਇਹ ਹੋਣਾ, ਅੱਗੇ ਸੁੱਖ ਪਾਛੈ ਸੁਖ ਸਹਿਜਾ, ਘਰ ਆਨੰਦ ਹਮਾਰੇ। ਕਾਹਦੇ ਨਾਲ? ਆਪਣੇ ਸਤਿਗੁਰ ਕੈ ਬਲਿਹਾਰੈ, ਆਪਣੇ ਸਤਿਗੁਰ ਕੈ ਬਲਿਹਾਰੈ। ਅੱਗੇ ਸੁਖ ਪਾਛੈ ਸੁਖ ਸਹਿਜਾ, ਘਰ ਆਨੰਦ ਹਮਾਰੇ। ਸਤਿਗੁਰ ਕਿਰਪਾ ਕਰਨ, ਤੁਹਾਡੀ ਸਾਰਿਆਂ ਦੀ ਹਾਜ਼ਰੀ ਦਰਗਾਹੀ ਪ੍ਰਵਾਨ ਹੋਵੇ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ।